ਦੀ ਫਸਲ 20-25 ਦੇ ਦਿਨਾਂ ਦੇ ਲਗਭਗ ਜਿਹੜੀ ਇਹਦੀ ਵਾਢੀ ਚੱਲ ਪੈਣੀ ਹੈ। ਮੈਂ ਤੁਹਾਨੂੰ ਕਣਕ ਦੀਆਂ ਕੁਛ ਕੁ ਬੱਲੀਆਂ ਦਿਖਾ ਰਿਹਾ ਤੇ ਇਸ ਤਰ੍ਹਾਂ ਦੀ ਸਮੱਸਿਆ ਕਾਫੀ ਕਿਸਾਨ ਭਰਾਵਾਂ ਦੇ ਇਸ ਸਾਲ ਜਿਹੜੀ ਦੇਖਣ ਨੂੰ ਮਿਲੀ ਹੈਗੀ ਆ, ਕਾਫੀ ਵੈਰਾਈਟੀਆਂ ਦੇ ਵਿੱਚ ਹੈਗੀ ਆ ਤੇ ਇਹਦਾ ਅਸਲੀ ਕਾਰਨ ਬਾਰੇ ਵੀ ਗੱਲਬਾਤ ਕਰਾਂਗੇ। ਤੇ ਪਹਿਲਾਂ ਮੈਂ ਤੁਹਾਨੂੰ ਕਾਫੀ ਬੱਲੀਆਂ ਵੀ ਦਿਖਾ ਰਿਹਾ ਤੇ ਇਹਦੇ ਵਿੱਚ ਡਿਟੇਲ ਦੇ ਵਿੱਚ ਗੱਲਬਾਤ ਕਰਨੀ ਹੈਗੀ ਆ। ਇਹਦੇ ਵਿੱਚ ਕਾਰਨ ਕੀ ਹੈਗਾ? ਮੇਨ ਕਾਰਨ ਹੈਗਾ ਇਹਦਾ ਲੇਟ herbicide ਕਰਨ ਦਾ, ਜਿਸ ਦੇ ਵਿੱਚ ਚਾਹੇ ਚੌੜੇ ਪੱਤੇ ਵਾਸਤੇ ਕਰਦੇ ਹੈਗੇ ਆ, ਚਾਹੇ ਆਪਾਂ ਗੁੱਲੀ ਡੰਡੇ ਦੇ ਵਿੱਚ ਕਰਦੇ ਹੈਗੇ ਆ, ਕਿਉਂਕਿ ਖੇਤੀਬਾੜੀ ਯੂਨੀਵਰਸਿਟੀਆਂ ਦੇ ਵੱਲੋਂ ਵੀ ਸਪਸ਼ਟ ਕੀਤਾ ਗਿਆ ਹੈਗਾ ਵੀ ਕਣਕ ਦੀ ਫਸਲ ਦੇ ਵਿੱਚ ਸਮੇਂ ਦੇ ਹਿਸਾਬ ਦੇ ਨਾਲ ਹੀ ਜਿਹੜਾ ਤੁਸੀਂ herbicide ਕਰਨਾ ਹੈਗਾ, ਜਿਹਦੇ ਵਿੱਚ 2,4-D ਮੈਨਸਲਟ ਆਉਂਦਾ ਹੈਗਾ, ਜਿਹਦੇ ਵਿੱਚ ਐਕਸਲ ਆਉਂਦੀ ਹੈਗੀ ਆ, ਜਿਹਦੇ ਵਿੱਚ ਚਾਹੇ ਕੋਈ ਚੌੜੇ ਪੱਤੇ ਵਾਲੀ ਦੇ ਵਿੱਚ ਐਲ ਗ੍ਰਿਪ ਵਗੈਰਾ ਦਵਾਈਆਂ ਜਿਹੜੀਆਂ ਆਉਂਦੀਆਂ ਹੈਗੀਆਂ ਨੇ। ਕਿਉਂਕਿ ਜਦੋਂ ਕਈ ਵਾਰ ਆਪਾਂ ਲੇਟ herbicide ਲੈ ਜਾਂਦੇ ਹਾਂ, ਕਣਕ ਦੀ ਫਸਲ ਗੋਭ ਦੇ ਵਿੱਚ ਹੁੰਦੀ ਹੈਗੀ ਆ ਤੇ ਉਹਦੀ ਬੱਲੀ, ਕਿਉਂਕਿ ਇਹਦੇ ਵਿੱਚ ਜਿਹੜਾ ਪੋਲੀਨੇਸ਼ਨ ਹੈ ਉਹ ਵੀ ਪ੍ਰੋਪਰ ਨਹੀਂ ਹੋਣਾ ਤੇ ਗੋਭ ਦੇ ਵਿੱਚੋਂ ਨਿਕਲਣ ਦੇ ਸਾਰ ਹੀ ਜਿਹੜੀ ਇਹਨੂੰ ਸਟ੍ਰੈਸ ਲੱਗ ਜਾਣੀ ਹੈ, ਇੱਕ ਮਾਰ ਪੈ ਜਾਣੀ ਹੈ, ਕਿਉਂਕਿ ਇਹਦੇ ਨਾਲ ਨੁਕਸਾਨ ਕਾਫੀ ਹੁੰਦਾ ਹੈ। ਕਾਰਨ ਝਾੜ ਵੀ ਘੱਟ ਜਾਂਦਾ। ਕਈ ਵਾਰ ਜਦੋਂ ਜ਼ਿਆਦਾ ਕਣਕ ਨਸਾਰਾ, ਮੰਨ ਕੇ ਚਲੋ ਸਾਰੀ ਕਣਕ ਗੋਭ ਦੇ ਵਿੱਚ ਹੁੰਦੀ ਹੈ, ਕੋਈ 2,4-D ਕਰ ਲਈ ਜਾਂ ਕੋਈ herbicide ਕਰ ਲਿਆ, ਇਸ ਤਰ੍ਹਾਂ ਦੀ ਸਮੱਸਿਆ ਆ ਜਾਂਦੀ ਹੈ, ਤਾਂ ਬੱਲੀ ਦੇ ਵਿੱਚ ਦਾਣਾ ਨਾ ਬਣਨ ਦੀ ਸਮੱਸਿਆ ਜਿਹੜੀ ਸਾਹਮਣੇ ਆਉਂਦੀ ਹੈਗੀ ਹੈ। ਕਿਉਂਕਿ ਇੱਥੇ ਚਲੋ ਕਈ ਵਾਰ ਹੁੰਦਾ ਨਾ, ਜਿਵੇਂ ਇਸ ਸਾਲ ਜਦੋਂ ਮੰਨ ਲੈ herbicide ਕਰਨਾ ਸੀ, ਚਾਹੇ ਗੁੱਲੀ ਡੰਡੇ ਵਾਲਾ, ਚਾਹੇ ਆਪਾਂ ਨੇ ਚੌੜੇ ਪੱਤੇ ਵਾਲਾ ਕਰਨਾ ਸੀਗਾ, ਉਦੋਂ ਕੀ ਸੀਗਾ, ਉਦੋਂ ਜਦੋਂ ਕਰਨ ਦਾ ਸਮਾਂ ਸੀਗਾ ਉਦੋਂ ਬਾਰਿਸ਼ ਇੰਨੀ ਪੈ ਗਈ ਵੀ ਕਣਕਾਂ 'ਚ ਪਾਣੀ ਖੜ੍ਹ ਗਿਆ ਤੇ ਜਦੋਂ ਪਾਣੀ ਸੁੱਕਿਆ, ਮੌਸਮ ਚੰਗਾ ਲੱਗਿਆ, ਉਦੋਂ ਜਿਹੜਾ ਗੁੱਲੀ ਡੰਡਾ ਚਾਹੇ ਬਾਥੂ ਹੈ ਚਾਹੇ ਕੋਈ ਵੀ herbicide ਨਦੀਨ ਹੈ, ਉਹ ਦੇਖੋ ਵੱਡਾ ਹੋ ਗਿਆ। ਮੇਨ ਕਾਰਨ herbicide ਦਾ ਹੈਗਾ, ਜਿਹੜਾ ਮਰਜ਼ੀ ਤੁਸੀਂ herbicide ਵਰਤਦੇ ਹੋ। ਪਹਿਲੀ ਗੱਲ ਤਾਂ ਭਰਾਵੋ ਇਹਨੂੰ ਲੇਟ ਨਾ ਵਰਤਿਆ ਕਰੋ। ਤੇ ਕਾਫੀ ਕਿਸਾਨ ਭਰਾਵਾਂ ਦੇ ਹੈਗਾ, ਜਦੋਂ ਬਈ ਆਪਾਂ ਖੇਤ ਦੇ ਵਿੱਚ ਚੰਗੀ ਤਰ੍ਹਾਂ ਗੇੜਾ ਮਾਰ ਕੇ ਦੇਖਦੇ ਹਾਂ ਨਾ, ਕੋਈ ਨਾ ਕੋਈ ਸਮੱਸਿਆ ਸਾਹਮਣੇ ਜਿਹੜੀ ਆ ਹੀ ਜਾਂਦੀ ਹੈ। ਕਿਉਂਕਿ ਮੇਰੀ ਆਦਤ ਹੈਗੀ ਆ, ਮੈਂ ਜਦੋਂ ਚਾਹੇ ਆਪਦੇ ਖੇਤ ਦੇ ਵਿੱਚ ਆਉਣਾ ਹੈਗਾ, ਚਾਹੇ ਮੈਂ ਕਿਸੇ ਕਿਸਾਨ ਦੇ ਖੇਤ ਵਿੱਚ ਜਾਂਦਾ ਹੈਗਾ, ਤੇ ਉੱਥੇ ਜ਼ਰੂਰ ਦੇਖਦੇ ਹੈਗੇ ਆ ਵੀ ਇਹ ਕਿਸਾਨ ਦੇ ਕੀ ਪ੍ਰੋਬਲਮ ਹੈਗੀ ਆ, ਕਿਹੜੀ ਕਿਸਾਨ ਦੇ ਵੈਰਾਈਟੀ ਲੱਗੀ ਹੈਗੀ ਆ, ਕੀ ਕਿਸਾਨ ਨੂੰ ਜਿਹੜੀ ਇਸ ਸਾਲ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਜਿਹੜੀ ਆਈ ਹੈ ਜਾਂ ਨਾ ਆਈ ਹੈ। ਫਿਰ ਉਸ ਦੇ ਸੰਬੰਧਿਤ ਹੀ ਕਿਸਾਨਾਂ ਦੇ ਨਾਲ ਜਿਹੜੀ ਆਪਾਂ ਜਾਣਕਾਰੀ ਜਿਹੜੀ ਸਾਂਝੀ ਕਰਦੇ ਹੈਗੇ, ਕਿਉਂਕਿ kisan ਭਰਾ ਘਬਰਾ ਨਾ ਜਾਣ ਵੀ ਇਹਦੇ ਨਾਲ ਪਤਾ ਨਹੀਂ ਕਿੰਨਾ ਕੁ ਵੱਡਾ ਨੁਕਸਾਨ ਹੋ ਜੂ। ਪਰ ਇਹਦੇ ਨਾਲ ਨੁਕਸਾਨ ਤਾਂ ਨਹੀਂ ਦੇਖੋ ਬਾਹਲਾ ਵੱਡਾ ਹੁੰਦਾ, ਪਰ ਜਿਹੜਾ ਆਪਣਾ ਨੁਕਸਾਨ ਸਾਹਮਣੇ ਆ ਜਾਂਦਾ ਉਹ ਆਪਾਂ ਨੂੰ ਜ਼ਿਆਦਾ ਦਿਖਣ ਲੱਗ ਜਾਂਦਾ। ਅਤੇ ਆਉਣ ਵਾਲੇ ਸਾਲਾਂ ਦੇ ਵਿੱਚ ਆਪਾਂ ਧਿਆਨ ਰੱਖੀਏ ਵੀ ਇਸ ਤਰ੍ਹਾਂ ਦੀਆਂ ਗਲਤੀਆਂ ਜਿਹੜੀਆਂ ਕਣਕ ਦੀ ਫਸਲ ਦੇ ਵਿੱਚ ਨਾ ਕਰੀਏ, ਕਿਉਂਕਿ ਇਹ ਮੇਨ ਦੇਖੋ herbicide ਦਾ ਕਾਰਨ ਹੈਗਾ। ਕੋਈ ਵੈਰਾਈਟੀ ਦੇ ਵਿੱਚ ਕਮੀ ਨਹੀਂ ਹੈਗੀ। ਇਸ ਤਰ੍ਹਾਂ ਦੇ ਧੱਬੇ ਵਗੈਰਾ ਤਾਂ ਦੇਖੋ ਵੈਰਾਈਟੀਆਂ ਵਿੱਚ ਅਕਸਰ ਜਿਹੜੇ ਆਉਂਦੇ ਹੈਗੇ ਆ। ਬੱਲੀਆਂ ਟੇਢੀਆਂ ਮੇਢੀਆਂ ਨਿਕਲਣੀਆਂ, ਬੱਲੀਆਂ ਦੇ ਵਿੱਚ ਦਾਣਾ ਪ੍ਰੋਪਰ ਨਾ ਬਣਨਾ, ਇਹ ਲੇਟ herbicide ਦਾ ਸਭ ਤੋਂ ਮੇਨ ਕਾਰਨ ਲੇਟ herbicide ਦਾ ਹੈਗਾ। ਨਾ ਤਾਂ ਦੇਖੋ ਇਹਦੇ ਵਿੱਚ ਕੋਈ ਦਾਣਾ ਬਣਨਾ ਹੈਗਾ, ਨਾ ਇਹਦਾ ਪ੍ਰੋਪਰ ਪੋਲੀਨੇਸ਼ਨ ਹੋਣਾ ਹੈਗਾ, ਬੱਲੀ ਵਿੱਚੋਂ ਸਹੀ ਨਹੀਂ ਨਿਕਲਦੀ, ਬੱਲੀਆਂ ਜਿਹੜੀਆਂ ਇਸ ਤਰ੍ਹਾਂ ਛੋਟੀਆਂ ਰਹਿ ਜਾਂਦੀਆਂ ਨੇ। ਕਹਿਣ ਦਾ ਮਤਲਬ ਵੀ ਸਟ੍ਰੈਸ ਮਾਰ ਦਿੱਤੀ ਜਾਂਦੀ ਹੈ, ਕਿਉਂਕਿ ਜਦੋਂ ਗੋਭ ਦੇ ਵਿੱਚੋਂ ਚੀਜ਼ ਨੇ ਦੇਖੋ ਉੱਥੇ ਖੁਰਾਕ ਲੈਣੀ ਹੈਗੀ ਆ, ਉੱਥੇ ਆਪਾਂ ਕੋਈ herbicide ਜਾਂ ਕੁਛ ਹੋਰ ਵਰਤ ਲੈਣੇ ਹੈਗੇ ਆ, ਉਹਦੇ ਕਰਕੇ ਹੀ ਮੇਨ ਕਾਰਨ ਜਿਹੜਾ ਬਣਦਾ ਹੈਗਾ ਕਿ ਤੁਹਾਡੇ ਖੇਤਾਂ ਦੇ ਵਿੱਚ ਤੁਸੀਂ ਨੇ ਲੇਟ herbicide ਕੀਤਾ, 65 ਦਿਨ, 70 ਦਿਨ, 80 ਦਿਨ 'ਤੇ ਜਾ ਕੇ ਕੀਤਾ, ਕੀ ਨੁਕਸਾਨ ਹੋਇਆ ਹੈਗਾ ਜਾਂ ਨਾ ਹੋਇਆ ਹੈਗਾ। ਅਤੇ herbicide ਦੋ ਤਿੰਨ ਹੀ ਜ਼ਿਆਦੇ ਹੈ। ਚੌੜੇ ਪੱਤੇ ਦੇ ਵਿੱਚ ਆਪਾਂ 2,4-D ਅਤੇ ਐਲ ਗ੍ਰਿਪ ਵਰਤਦੇ ਹਾਂ, ਗੁੱਲੀ ਡੰਡੇ ਦੇ ਵਿੱਚ ਜਾਂ ਤਾਂ ਐਕਸਲ ਵਰਤ ਲੈਂਦੇ ਹਾਂ ਜਾਂ ਲੀਡੋ ਟੋਪ ਵਰਤ ਲੈਂਦੇ ਹਾਂ, ਜਾਂ ਪਹਿਲਾਂ ਆਪਣੇ kisan ਭਰਾ ਅਵਕੀਰਾ ਵਾਲਾ ਟੈਕਨੀਕਲ ਵਰਤਦੇ ਹੈਗੇ ਆ ਅਤੇ ਜਾਂ ਐਕਸਲ ਵਰਤਦੇ ਆ ਜਾਂ ਐਟਲਾਂਟਸ ਵਰਤਦੇ ਆ। ਟੈਕਨੀਕਲ ਕਾਫੀ ਹੈਗੇ ਆ ਇੱਥੇ। ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਆਹ ਟੈਕਨੀਕਲ ਕੀਤਾ ਤੁਹਾਡੇ ਇਹ ਹੋ ਗਿਆ, ਕਿਉਂਕਿ herbicide ਕਰਨ ਦਾ ਸਮਾਂ ਹੈ ਜਿਹੜਾ ਪਹਿਲੇ 40-45 ਦਿਨ ਹੀ ਹੁੰਦਾ। ਜੇ ਆਪਾਂ ਤੋਂ ਉਦੋਂ ਦੇ ਹੋ ਜਾਂਦਾ ਤਾਂ ਠੀਕ ਹੈ, ਨਹੀਂ ਉਸ ਤੋਂ ਬਾਅਦ ਆਪਾਂ ਨੁਕਸਾਨ ਕਰਾਉਣ ਦੇ ਆਪ ਜ਼ਿੰਮੇਦਾਰ ਬਣ ਜਾਂਦੇ ਹਾਂ, ਕਿਉਂਕਿ ਦੁਕਾਨਦਾਰ ਵੀ ਬਾਈ ਡਰਦੇ ਆ। ਦੁਕਾਨਦਾਰ ਵੀ ਕਹਿ ਦਿੰਦੇ ਆ ਜਦੋਂ ਗੁੱਲੀ ਡੰਡਾ ਵੱਡਾ ਹੋ ਜਾਂਦਾ, ਚੌੜੇ ਪੱਤੇ ਵਾਲਾ ਵੱਡਾ ਹੋ ਜਾਂਦਾ ਵੀ ਬਾਈ ਤੇਰੇ ਫਲਾਨੀ ਦਵਾਈ ਨੁਕਸਾਨ ਕਰੂਗੀ, ਤੇਰੇ ਆਹ ਦਵਾਈ ਨੁਕਸਾਨ ਕਰੂ, ਵੀ ਬਾਈ ਸਾਡੀ ਜ਼ਿੰਮੇਵਾਰੀ ਨਹੀਂ ਹੈਗੀ। ਕਾਰਨ ਬਾਈ ਹੁਣ ਦੇਖੋ ਹਰ ਇੱਕ ਢਿੱਡ ਬੰਨ੍ਹ ਕੇ ਪੈਸੇ ਲਾਉਂਦਾ, kisan ਵੀ ਢਿੱਡ ਬੰਨ੍ਹ ਕੇ ਫਸਲ ਦੇ ਪੈਸੇ ਲਾਉਂਦਾ, ਦੁਕਾਨਦਾਰ ਵੀ ਕੰਪਨੀ ਤੋਂ ਪੈਸੇ ਢਿੱਡ ਬੰਨ੍ਹ ਕੇ ਹੀ ਲੈਂਦੇ ਹੈਗੇ ਆ, ਕਿਉਂਕਿ ਉਹ ਵੀ ਨਹੀਂ ਚਾਹੁੰਦੇ ਵੀ ਕਿਸੇ ਦਾ ਨੁਕਸਾਨ ਹੋਊ। ਪਰ ਕਿਸਾਨਾਂ ਨੂੰ ਉਹ ਜਾਗਰੂਕ ਪਹਿਲਾਂ ਕਰਦੇ ਆ ਵੀ ਬਾਈ ਇਸ ਤਰ੍ਹਾਂ ਦੀਆਂ ਬਿਮਾਰੀਆਂ, ਇਸ ਤਰ੍ਹਾਂ ਦੀ ਸਮੱਸਿਆ ਆ ਸਕਦੀ ਹੈ ਜੇ ਤੁਸੀਂ ਲੇਟ herbicide ਜਿਹੜਾ ਵਰਤੋਗੇ। ਕਿ ਮੈਂ ਕਾਫੀ ਹੀ ਦਿਖਾ ਰਿਹਾ ਹੈਗਾ, ਅਤੇ ਮੈਂ ਨਹੀਂ ਕਹਿੰਦਾ ਵੀ ਬਾਹਲਾ ਇਹਦੇ ਨਾਲ ਝਾੜ ਘਟੂ, ਝਾੜ ਤਾਂ ਨਹੀਂ ਦੇਖੋ ਕੋਈ ਘਟਦਾ ਹੁੰਦਾ, ਪਰ ਨੁਕਸਾਨ ਜ਼ਰੂਰ ਹੋ ਜਾਂਦਾ। ਜੇ ਅੱਜ ਮਾੜੀ ਮੋਟੀ ਪ੍ਰੋਬਲਮ ਹੈ, ਰੱਬ ਨਾ ਕਰੇ ਕੱਲ੍ਹ ਨੂੰ ਸਾਰੇ ਏਰੀਏ ਦੇ ਵਿੱਚ, ਸਾਰੇ ਵਾਹਣ ਦੇ ਵਿੱਚ ਕਿਸੇ ਦੇ ਵੀ ਦੇਖੋ ਇਹ ਪ੍ਰੋਬਲਮ, ਇਸ ਤਰ੍ਹਾਂ ਦੀ ਪ੍ਰੋਬਲਮ ਆ ਜਾਂਦੀ ਹੈ। ਕੋਈ ਇਕੱਲਾ ਬਈ ਇਹ ਨਹੀਂ ਹੈਗਾ ਵੀ ਇਹ ਸਾਈਡਾਂ 'ਤੇ ਹੈਗਾ, ਇਹ ਵਿੱਚ kisan ਭਰਾਵਾਂ ਦੇ ਜਿੱਥੇ ਜ਼ਿਆਦਾ ਡੋਜ਼ ਵਗੈਰਾ ਪਈ ਹੈਗੀ ਆ, ਉੱਥੇ ਜ਼ਿਆਦਾ ਵੀ ਹੈਗਾ। ਮੈਂ ਰਿਕੁਐਸਟ ਮੇਰੇ kisan ਭਰਾਵਾਂ ਨੂੰ ਇਹੀ ਕਰਦਾ ਵੀ ਕਮੈਂਟ ਦੇ ਵਿੱਚ ਇਹ ਕਮੈਂਟ ਕਰਕੇ ਦੱਸੋ ਵੀ ਤੁਸੀਂ ਲੇਟ herbicide ਜੇ ਕੀਤਾ, ਕੀ ਤੁਹਾਡੇ ਇਸ ਤਰ੍ਹਾਂ ਦੀ ਸਮੱਸਿਆ ਜਿਹੜੀ ਤੁਹਾਡੇ ਖੇਤਾਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੀ ਆ ਜਾਂ ਨਾ। ਕਾਰਨ ਜਾਂ ਤਾਂ ਬੱਲੀ ਦੀ ਲੈਂਥ ਹੀ ਘੱਟ ਜਾਂਦੀ ਹੈ ਬਾਈ ਇਹਦੇ ਨਾਲ, ਜਾਂ ਕੀ ਹੁੰਦਾ ਬੱਲੀ ਟੇਢੀ ਮੇਢੀ ਹੋ ਜਾਂਦੀ ਹੈ, ਬੱਲੀ ਚੰਗੀ ਤਰ੍ਹਾਂ ਪੂਰੀ ਪ੍ਰੋਪਰ ਜਿਹੜੀ ਗਰੋਥ ਬੱਲੀ ਜਿਹੜੀ ਨਹੀਂ ਲੈਂਦੀ। ਆਹ ਦੇਖੋ ਇੱਥੇ ਵੀ ਹੈਗਾ, ਇਹ ਸਾਰੇ ਕਿਤੇ ਹੈਗਾ ਜਿੱਥੇ ਕਿਤੇ ਲੇਟ herbicide ਕੀਤਾ ਆਪਾਂ ਨੇ ਕੀਤਾ ਹੋਇਆ। ਮੈਂ ਤੁਹਾਨੂੰ ਤਾਂ ਹੀ ਦਿਖਾ ਰਿਹਾ ਵੀ ਆਪਣੇ ਲੇਟ ਕਰਨ ਦੇ ਨਾਲ ਮਾੜਾ ਮੋਟਾ ਕਿਤੇ ਨਾ ਕਿਤੇ ਨੁਕਸਾਨ ਹੋਇਆ ਹੈਗਾ। ਆਉਣ ਵਾਲੇ ਸਾਲਾਂ ਦੇ ਵਿੱਚ ਇਸ ਗੱਲ ਨੂੰ ਵੀ ਆਪਾਂ ਧਿਆਨ ਦੇ ਵਿੱਚ ਰੱਖੀਏ ਵੀ ਜ਼ਿਆਦਾ ਲੇਟ herbicide ਜੇ ਨਾ ਕਰੀਏ ਤਾਂ ਤਾਂ ਹੀ ਚੰਗਾ। ਧੰਨਵਾਦ।